ਪੁਲਿਸ ਚਿੱਟਾ ਫੜਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਢੇਰ ਲੱਗੇ ਜਾ ਰਹੇ ਨੇ ਐਸਐਸਪੀ ਫਿਰੋਜ਼ਪੁਰ ਦੇ ਟੇਬਲ ਤੇ। ਪਰ ਦੂਸਰੇ ਪਾਸੇ ਗੁਰੂ ਹਰਸਹਾਏ ਦੀ ਗੱਲ ਕਰ ਲੈਂਦੇ ਤਾਂ ਗੁਰੂ ਹਰਸਹਾਏ ਦੇ ਵਿੱਚ ਚਿੱਟੇ ਨਾਲ ਆਏ ਦਿਨ ਨੌਜਵਾਨ ਮਰ ਰਹੇ ਨੇ। ਗੁਰੂ ਹਰਸਹਾਏ ਦੀ ਬਸਤੀ ਗੁਰੂ ਕਰਮ ਸਿੰਘ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਨਥਾਨੀਆਂ ਨਾਮਿਕ ਇੱਕ ਨੌਜਵਾਨ ਚਿੱਟੇ ਦੀ ਭੇਟ ਚੜ ਗਿਆ। ਦੱਸ ਦਿੰਦੇ ਆ, ਇਸ ਤੋਂ ਪਹਿਲਾਂ ਇਸ ਦਾ ਇੱਕ ਭਰਾ ਵੀ ਚਿੱਟੇ ਦੀ ਮੌਤ ਚੜਿਆ ਸੀ। ਪਰਿਵਾਰ ਦੇ ਵਿੱਚ ਖੜੇ ਹੈਗੇ ਆ, ਪਰਿਵਾਰਕ ਮੈਂਬਰ ਵਿਰਲਾਪ ਕਰ ਰਹੇ ਨੇ। ਸਾਹਮਣੇ ਮੰਜੇ ਤੇ ਪਈ ਹੋਈ ਲਾਸ਼ ਨਥਾਨੀਆਂ ਦੀ ਹੈ, ਜਿਹੜਾ ਚਿੱਟੇ ਦਾ ਸੇਵਨ ਕਰਦਾ ਸੀ ਤੇ ਕੱਲ ਇਸ ਨੌਜਵਾਨ ਦੀ ਮੌਤ ਹੋ ਗਈ। ਕਿਵੇਂ ਹੋਈ ਪਾਸਟਰ ਹੋਰੀ ਨੇ? ਸਰ, ਜਦੋਂ ਵੀ ਮੌਤ ਹੁੰਦੀ ਚਿੱਟੇ ਨਾਲ, ਤੁਹਾਡਾ ਕਾਲ ਮੇਰੇ ਤੱਕ ਆਉਂਦਾ ਹੈਗਾ। ਅੱਜ ਵੀ ਫੋਨ ਆਇਆ, ਪਹਿਲਾਂ ਵੀ ਫੋਨ ਆਇਆ ਵੀ ਸਤਪਾਲ ਜੀ, ਇੱਕ ਮੁੰਡਾ ਹੋਰ ਚਲਾ ਗਿਆ। ਕੀ ਦੇਖਦੇ ਹੋ, ਕਿੰਨੀ ਏਜ ਸੀ ਇਸ ਨੌਜਵਾਨ ਦੀ, ਕਿੰਨੇ ਸਮੇਂ ਤੋਂ ਸੇਵਨ ਕਰ ਰਿਹਾ ਸੀ?
ਅ, ਸਭ ਤੋਂ ਪਹਿਲਾਂ GURUHARSAHAI LIVE ਦਾ ਅਸੀਂ thanks ਕਰਦੇ ਹਾਂ, ਜੋ ਇਸ ਦਰਦ ਨੂੰ ਸਮਝ ਕੇ ਬਸਤੀ ਗੁਰੂ ਕਰਮ ਸਿੰਘ ਵਿੱਚ ਆਏ। ਔਰ ਇਹ ਬੜੀ ਮੰਦਭਾਗੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਸਤਾਈ ਅਠਾਈ ਸਾਲ ਦਾ ਨੌਜਵਾਨ ਇੱਕ ਹੋਰ ਚਿੱਟੇ ਦੀ ਬਲੀ ਚੜ੍ਹ ਗਿਆ ਹੈ। ਸੋ ਇਹ ਨੌਜਵਾਨ ਛੇ ਸੱਤ ਸਾਲ ਤੋਂ ਕਰ ਰਿਹਾ ਸੀ ਦਾ। ਔਰ ਅਸੀਂ ਇਹ ਚੀਜ਼ ਦੱਸਣਾ ਚਾਹੁੰਦੇ ਹਾਂ, ਨੌਜਵਾਨਾਂ ਨੂੰ ਵੀ ਹੱਥ ਜੋੜਦੇ ਹਾਂ ਕਿ ਇਸ ਨਸ਼ੇ ਤੋਂ ਦੂਰ ਹੋ ਜਾਓ, ਕਿਉਂ ਆਪਣੀ ਜਵਾਨੀ ਨੂੰ ਤੁਸੀਂ ਖਰਾਬ ਕਰ ਰਹੇ ਹੋ। ਔਰ ਇਹ ਬੜੀ ਮੰਦਭਾਗੀ ਗੱਲ ਹੈ। ਇੱਕ ਮਾਂ ਹੈ, ਉਹ ਵੀ ਵਿਚਾਰੀ ਵਿਧਵਾ ਹੈ, ਭਰਾ ਏ, ਉਹ ਦਿਹਾੜੀ ਦੱਪਾ ਕਰਦਾ ਸੀ ਦਾ ਔਰ ਘਰ ਦਾ ਗੁਜ਼ਾਰਾ ਚੱਲਦਾ ਸੀ ਦਾ। ਔਰ ਅੱਜ ਬੜੀ ਮੰਦਭਾਗੀ ਗੱਲ ਕਿ ਇੱਕ ਨੌਜਵਾਨ ਹੋਰ ਚਲਾ ਗਿਆ ਹੈ। ਔਰ ਇਹ ਸਰਕਾਰਾਂ ਨੂੰ ਵੀ ਅਪੀਲ ਏ, ਪੁਲਿਸ ਪ੍ਰਸ਼ਾਸਨ ਨੂੰ ਵੀ ਅ, ਅਪੀਲ ਏ। ਬੜਾ ਵਧੀਆ ਦੇਖ ਰਹੇ ਹਾਂ ਕਿ ਕੰਮ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਕੁਛ ਨਾ ਕੁਛ ਨਾ ਕਾਮਯਾਬੀ ਹੈ। ਤੇ ਅਸੀਂ ਚਾਹੁੰਦੇ ਹਾਂ, ਬੇਨਤੀ ਹੈ ਸਰਕਾਰ ਨੂੰ, ਪੁਲਿਸ ਨੂੰ ਵੀ ਕਿ ਤੁਸੀਂ ਇੰਨਾ ਕੁ ਸ਼ਿਕੰਜਾ ਕੱਸਿਆ ਜਾਏ ਕਿ ਮਤਲਬ ਇਹ ਬਿਲਕੁਲ ਹੀ ਬੰਦ ਹੋ ਜਾਏ ਕੰਮ, ਕਿਉਂਕਿ ਕਿੰਨੇ ਨੌਜਵਾਨ ਮਾਰੇ ਨੇ। ਅੱਜ ਵੀ ਇੱਕ ਭੈਣ ਰੋ ਰਹੀ, ਇੱਕ ਮਾਂ ਆਪਣੇ ਪੁੱਤਰ ਨੂੰ ਰੋ ਰਹੀ ਏ। ਤੇ ਸਾਨੂੰ ਵੀ ਬੜਾ, ਸਾਡੇ ਸਾਰੇ ਮਹੱਲੇ ਨੂੰ, ਸਾਨੂੰ, ਸਾਡੇ ਮੇਰੇ ਮਾਮੇ ਦਾ ਲੜਕਾ ਏ, ਤੇ ਬੜੀ ਦੁੱਖ, ਬੜਾ ਦੁੱਖ ਮਹਿਸੂਸ ਹੋਇਆ ਜਦੋਂ ਕੱਲ੍ਹ ਇੰਨੀ ਪੀੜਾ ਦੇ ਨਾਲ ਹੋ ਰਿਹਾ ਸੀ। ਹਸਪੀਟਲ ਲੈ ਗਏ, ਉਹ ਕਹਿੰਦੇ ਮੁਸ਼ਕਲ ਹੈ, ਉਹਨਾਂ ਨੇ ਜਵਾਬ ਦੇ ਦਿੱਤਾ। ਔਰ ਬੜੀ ਦੁੱਖਦਾਇਕ ਅ, ਮੌਤ ਦੇ ਨਾਲ ਇਹਨਾਂ ਦੀ ਡੈਥ ਹੋਈ ਏ। ਸੋ ਅਸੀਂ ਅਵੇਅਰ ਕਰਦੇ ਹਾਂ ਨੌਜਵਾਨਾਂ ਨੂੰ ਵੀ ਕਿ ਕਿੰਨੇ ਵੀ ਨੌਜਵਾਨ ਇਸ ਵੀਡੀਓ ਨੂੰ ਦੇਖ ਰਹੇ ਨੇ, ਕਿਰਪਾ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣਾ ਜੀਵਨ ਨਸ਼ੇ ਤੋਂ ਦੂਰ ਕਰੋ ਔਰ ਪਰਮੇਸ਼ਵਰ ਦੇ ਨਾਲ ਜੁੜੋ, ਰੱਬ ਦੀ ਬੰਦਗੀ ਦੇ ਵਿੱਚ ਜੁੜੋ। ਔਰ ਦੂਸਰੇ ਪਾਸੇ ਸਰਕਾਰਾਂ ਨੂੰ ਵੀ ਕਹਿੰਦੇ ਆ, ਚਾਹੇ ਸੀਐਮ ਨੇ, ਐਮਐਲਏ, ਐਮਪੀ ਕੋਈ ਵੀ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਦੇਣੀ ਚਾਹੀਦੀ ਕਿ ਇਹਦੇ ਤੇ ਚੰਗੀ ਤਰ੍ਹਾਂ ਇਸ ਨਸ਼ੇ ਦੇ ਉੱਪਰ ਸ਼ਿਕੰਜਾ ਕੱਸਣ, ਚਾਹੇ ਨਸ਼ਾ ਚਿੱਟਾ ਚਿੱਟਾ ਹੈ, ਚਾਹੇ ਗੋਲੀਆਂ ਨੇ, ਚਾਹੇ ਟੀਕੇ ਨੇ, ਚਾਹੇ ਭੰਗ ਹੈ, ਚਾਹੇ ਕੋਈ ਗਾਂਜਾ ਹੈ, ਕੁਛ ਵੀ ਨਸ਼ਾ ਹੈ, ਸੋ ਉਹਨਾਂ ਨੂੰ ਛੱਡਿਆ ਜਾਏ, ਉਹਨਾਂ ਨੂੰ ਫੜਿਆ ਜਾਏ ਔਰ ਪੈਸੇ ਦੇ ਚੱਕਰ 'ਚ ਨਾ ਕਿ ਕਈ ਵਾਰੀ ਕਈ ਲੋਕ ਵੇਚਦੇ ਨੇ ਸ਼ਰੇਆਮ ਹੀ।
ਹੂੰ
ਮੈਂ ਇੱਕ ਦੋ ਲੋਕਾਂ ਨੂੰ ਦੇਖਿਆ ਤੇ ਬੜਾ ਬੜਾ ਦੁੱਖ ਲੱਗਾ ਉਹ ਚੀਜ਼ ਨੂੰ, ਤੇ ਉਹ ਸ਼ਰੇਆਮ ਕਹਿ ਰਿਹਾ ਸੀ ਦਾ ਕਿ ਸਾਨੂੰ ਕੋਈ ਕੁਛ ਨਹੀਂ ਕਰ ਸਕਦਾ। ਅਗਲੇ ਉਹ ਕਿਸੇ ਨੂੰ ਇਸਤੇਮਾਲ ਕਰਕੇ, ਬੱਚਿਆਂ ਨੂੰ ਇਸਤੇਮਾਲ ਕਰਕੇ ਵੇਚ ਰਹੇ ਨੇ ਔਰ ਉਹ ਸ਼ਰੇਆਮ ਘੁੰਮ ਰਹੇ ਨੇ। ਤੇ ਮਤਲਬ ਇਹ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮਯਾਬੀ ਹੈ ਕਿ ਇੱਧਰੋਂ ਫੜੇ ਜਾਂਦੇ, ਉੱਧਰੋਂ ਪੈਸੇ ਲੈ ਕੇ ਉਹਨਾਂ ਨੂੰ ਛੱਡਿਆ ਜਾਂਦਾ। ਤੇ ਸੋ ਇਹ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ, ਜੋ ਵੀ ਵੱਡੇ ਉੱਚ ਅਧਿਕਾਰੀ ਨੇ ਕਿ ਇਸ ਇਸ ਨਸ਼ੇ ਦੇ ਉੱਪਰ ਪੂਰੀ ਤਰ੍ਹਾਂ ਸ਼ਿਕੰਜਾ ਕਸਣ।
ਹੂੰ
ਭਾਵੇਂ ਨਸ਼ਾ ਥੋੜਾ ਜ਼ਿਆਦਾ ਕੁਝ ਵੀ ਹੈ, ਭਾਵੇਂ ਖਾਣ ਵਾਲਾ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜਿਹੜੇ ਜਿਹੜੇ ਵੀ ਸੈਂਟਰ ਸੀਐਮ ਸਾਹਿਬ ਨੇ ਬਣਵਾਏ ਨੇ, ਉਹਨਾਂ ਵਿੱਚ ਐਡਮਿਟ ਕਰਵਾਇਆ ਜਾਵੇ। ਜਿੱਥੇ ਵੀ ਦੇਖਿਆ ਜਾਏ ਉਹਨਾਂ ਨੂੰ ਛੱਡਿਆ ਨਾ ਜਾਏ। ਠੀਕ ਹੈ, ਜੇ ਉਹ ਰੱਬ ਦੇ ਵੱਲੋਂ ਬਚਦੇ ਤਾਂ ਠੀਕ ਹੈ, ਤੇ ਨਹੀਂ ਤਾਂ ਖਤਮ ਹੁੰਦੇ, ਕੋਈ ਗੱਲ ਨਹੀਂ, ਪਰ ਸਰਕਾਰ ਉਹਨਾਂ ਨੂੰ ਮੈਡੀਸਨ ਦੇਣ ਦੇ ਵਿੱਚ, ਹਰੇਕ ਗੱਲ ਦੇ ਵਿੱਚ ਧਿਆਨ ਕਰਨ।
ਅੱਛਾ, ਜਿੱਦਾਂ ਤੁਸੀਂ ਦੱਸ ਰਹੇ ਹੋ ਕੱਲ ਜਦੋਂ ਇਹਨੇ ਸੇਵਨ ਕੀਤਾ ਹੈਗਾ, ਕੀ ਹਾਲਾਤ ਹੈਗੇ ਸੀ, ਤੜਫ ਰਿਹਾ ਸੀ ਜਾਂ ਕੀ ਹੋਇਆ ਜਦੋਂ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਕੇ ਗਿਆ ਨੌਜਵਾਨ?
ਕੱਲ ਦਿਨੇ ਨਾ ਚਾਹ ਵੀ ਨਹੀਂ ਮੇਰੇ ਹਿਸਾਬ 'ਚ ਪੀਤੀ, ਕਿਤੇ ਚਲਾ ਗਿਆ ਤੇ ਅਸੀਂ, ਮੈਂ ਮੇਰੀ ਵਾਈਫ ਕਿਤੇ ਗਏ ਆ ਤੇ ਮਾਮੀ ਨੂੰ ਪਤਾ ਲੱਗਾ ਤੇ ਕੋਈ ਮੁੰਡੇ ਹੋਰ ਵਿਚਾਰੇ ਨੌਜਵਾਨ ਬਾਜ਼ਾਰ 'ਚ ਡਿੱਗਿਆ ਪਏ, ਉਤੋਂ ਚੱਕ ਤੇ ਲਿਆਏ ਤੇ ਅੱਖਾਂ ਅੰਦਰ ਨੂੰ ਵੜੀਆਂ ਪਈਆਂ ਸੀਗੀਆਂ, ਜਿਵੇਂ ਮਤਲਬ ਬੜਾ ਔਖਾ ਹੈ ਕੰਮ।
ਹੂੰ ਹੂੰ ਹੂੰ
ਉਦੋਂ ਬਾਅਦ ਇਹਨਾਂ ਨੇ ਮੈਡੀਸਨ ਮਾਮੀ ਜੀ ਲੈ ਕੇ ਗਏ, ਮੈਡੀਸਨ ਦਵਾਈ ਡਾਕਟਰ ਕੋਲੇ ਥੋੜੀ ਘਣੀ, ਫਿਰ ਇੱਥੇ ਡਾਕਟਰ ਨੇ ਵੀ ਚੈੱਕ ਕੀਤਾ, ਹਸਪੀਟਲ ਲੈ ਕੇ ਉਹਨਾਂ ਨੇ ਵੀ ਜਵਾਬ ਦਿੱਤਾ। ਫਿਰ ਇੱਥੇ ਲੇਟਨੀਆਂ ਹੀ ਲੈ ਰਿਹਾ ਸੀ ਦਾ, ਪਾਣੀ ਪਾਈ ਚਲੋ ਮੇਰੇ ਤੇ ਲੇਟਨੀਆਂ ਲਈ ਗਿਆ, ਠੰਡਾ ਪਿਆ ਨਿਕਲ, ਪੂਰੀ ਗਰਮੀ ਮਹਿਸੂਸ ਕਰ ਰਿਹਾ ਸੀ, ਅੰਦਰੋਂ ਤੜਫ ਰਿਹਾ ਸੀ ਦਾ ਇਹ।
ਗਰਮੀ ਮਹਿਸੂਸ ਕਰ ਰਿਹਾ ਸੀ। ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਸੀ ਜਦੋਂ ਡੈਥ ਹੋਈ। ਪਰਿਵਾਰਕ ਮੈਂਬਰ ਤੁਹਾਨੂੰ ਦਿਖਾ ਦਿੰਦਾ ਹੈਗਾ ਵਰਲਾਪ ਕਰਦੇ ਹੋਏ ਉਹਦੇ ਮਾਤਾ ਜੀ। ਜੇ ਪਿਤਾ ਦੀ ਗੱਲ ਕਰਦੇ ਹਾਂ ਤਾਂ ਪਿਤਾ ਪਹਿਲਾਂ ਹੀ ਸਵਰਗ ਧਾਰ ਗਏ ਤੇ ਇਸ ਤੋਂ ਇਲਾਵਾ ਇੱਕ ਭਰਾ ਪਹਿਲਾਂ ਵੀ ਚਿੱਟੇ ਦੀ ਮੌਤ ਚਲਾ ਗਿਆ। ਦੂਜਾ ਭਰਾ ਤੁਹਾਡਾ ਭਾਈ ਸੀ? ਹਾਂ, ਖੜੇ ਹੋਇਓ। ਇਹਨਾਂ ਦਾ ਬ੍ਰਦਰ ਸੀ, ਕਿੰਨੇ ਸਾਲਾਂ ਤੋਂ ਵਰਤ ਰਿਹਾ ਹੈਗਾ ਸੀ, ਕੀ ਕੀ ਨਸ਼ੇ ਕਰ ਰਿਹਾ ਸੀ ਇਹ?
ਇਹ ਤਾਂ ਪੰਜ ਛੇ ਸਾਲ ਹੋ ਗਏ ਸੀ, ਨਸ਼ਾ ਫੁੱਲ ਕਰਦਾ ਸੀ।
ਹੂੰ
ਤੇ ਮੈਂ ਇਹਨਾਂ ਨੂੰ ਰੋਕਦਾ ਹੁੰਦਾ ਸੀ ਵੀ ਨਸ਼ਾ ਨਾ ਕਰ, ਵੀ ਤੂੰ ਆਪਦਾ ਘਰੇ ਰਿਹਾ ਕਰ, ਕੰਮ ਕਾਰ ਵੀ ਨਹੀਂ ਤੂੰ ਕਰਦਾ, ਤੇ ਵੀ ਤੂੰ ਨਸ਼ਾ ਨਾ ਕਰਿਆ ਕਰ, ਤੂੰ ਘਰੇ ਰਿਹਾ ਕਰ, ਮੈਂ ਤੇਰੀ ਦਵਾਈ ਚੱਲਦੀ ਪਈ ਏ, ਦਵਾਈ ਲੱਗੀ ਹੋਈ ਹਸਪੀਟਲ, ਤੂੰ ਉਹ ਦਵਾਈ ਲਿਆ ਕਰ। ਫਿਰ ਵੀ ਮੈਨੂੰ ਕਹਿੰਦਾ ਨਹੀਂ, ਮੈਂ ਕਦੋਂ ਕਰਨਾ ਕਰਨਾ, ਮੈਂ ਛੱਡ ਦਿੰਦਾ, ਮੈਂ ਛੱਡਿਆ ਹੋਇਆ। ਤੇ ਫਿਰ ਵੀ ਵਿੱਚੋਂ ਨਿਕਲ ਜਾਂਦਾ ਸੀ ਤੇ ਨਸ਼ੇ ਤੇ ਪਹੁੰਚ ਜਾਂਦਾ ਸੀ ਨਸ਼ੇ ਵਾਲਿਆਂ ਕੋਲੇ।
ਹੂੰ
ਕਿਤੇ ਨਾ ਕਿਤੇ ਨਸ਼ਾ ਕੀਤੀ ਗਿਆ, ਕੀਤੀ ਗਿਆ ਵਿੱਚੋਂ ਵਿੱਚ। ਕੱਲ੍ਹ ਮੈਂ ਕੰਮ ਸੇ ਤਲਵੰਡੀ ਥਾਂ ਤੇ ਮੈਂ ਮੰਮੀ ਨੇ ਫੋਨ ਕਰ ਦਿੱਤਾ ਵੀ ਥੈਨੀ ਬਹੁਤ ਢਿੱਲਾ ਹੋ ਗਿਆ, ਤੜਫੀ ਜਾਂਦਾ ਮੱਛੀ ਵਾਂਗੂ।
ਅੱਛਾ, ਤੜਫ ਰਿਹਾ ਸੀ ਜਦੋਂ ਜਿਹੜਾ ਸੇਵਨ ਕਰ ਰਿਹਾ ਜਾਂ ਟੋਟ ਲੱਗੀ ਕੋਈ ਜੋ ਵੀ ਕੁਝ?
ਤੇ ਉਹਦੇ ਕਾਰਨ ਹੀ ਇਹ ਪਤਾ ਨਹੀਂ ਪਹਿਲਾਂ ਕੋਈ ਓਵਰਡੋਜ਼ ਲਾਇਆ, ਕੀ ਕੀਤਾ, ਓਵਰਡੋਜ਼ ਲਾਇਆ, ਕੀ ਕੀਤਾ, ਤੇ ਉਹਦੇ ਕਾਰਨ ਤੜਫੀ ਗਿਆ।
ਹਾਂ ਹੂੰ
ਇਹਦੇ ਜਿਵੇਂ ਅੱਗ ਨਹੀਂ ਮੱਚ ਪੈਂਦੀ ਅੰਦਰ, ਅੱਗ ਮੱਚੀ ਹੋਈ ਸੀ ਅੰਦਰ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਮੋਟਰ ਛੱਡ ਕੇ ਉੱਥੇ ਪਿਆ ਰਿਹਾ, ਨਹਾਤੀ ਗਿਆ, ਪਾਣੀ ਪਾਈ ਗਿਆ ਉਹਦੇ ਉੱਪਰ, ਤੇ ਇਸ ਤਰ੍ਹਾਂ ਕਰ ਕਰਕੇ ਤੇ ਇਹਨੇ ਜਾਨ ਕੱਢੀ।
ਹੂੰ ਨਾਤੀ ਗਿਆ, ਪਾਣੀ ਪਾਈ ਗਿਆ ਉੱਪਰ। ਹੂੰ ਅੱਛਾ, ਜਿੱਦਾਂ ਵੀਰੇ ਤੇਰਾ ਪਹਿਲਾਂ ਵੀ ਇੱਕ ਭਰਾ ਚਲਾ ਗਿਆ ਚਿੱਟੇ ਦੀ ਬੇਤ, ਅੱਜ ਦੂਜਾ ਭਰਾ ਚਲਾ ਗਿਆ। ਕੀ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ? ਕੈਮਰਾ ਉੱਧਰ ਹੈ ਵੀ ਬਾਜੋ ਯਾਰ, ਮੈਂ ਤਾਂ ਦੋ ਭਰਾ ਗਵਾ ਲਏ।
ਮੈਂ ਤਾਂ ਨਾ ਬਾਜਣ, ਮੇਰੇ ਦੋ ਭਰਾ ਗਏ ਚਲੇ ਨੇ, ਦੋ ਭਤੀਜੇ ਗਏ ਚਲੇ ਨੇ ਜਵਾਨ, ਉਧਰ ਮੇਰੇ ਭਰਾ ਦੇ ਬ੍ਰਦਰ ਦੇ ਡੈਥ ਇਸੇ ਕੰਮ 'ਚ ਹੀ ਗਏ ਨੇ ਜਵਾਨ।
ਹੂੰ
ਤੇ ਮੈਂ ਤਾਂ ਨਾ ਬਾਜੋ, ਜੇ ਕੋਈ ਕਰਦਾ ਤਾਂ ਉਹਦਾ ਨਾਂ ਲੈ ਦੋ ਸ਼ਰੇਆਮ ਵੀ ਆ ਬੰਦਾ ਨਸ਼ਾ ਕਰ ਵੇ- ਵੇ- ਵੇਚਦਾ ਪਿਆ ਤੇ ਇਹਨੂੰ ਆਣ ਕੇ ਫੜਿਆ ਜਾਵੇ।
ਹੂੰ ਹੂੰ ਬਿਲਕੁਲ ਜੀ, ਇਸ ਪਰਿਵਾਰ ਦੇ ਵਿੱਚੋਂ ਗੱਲ ਕਰ ਦੇਣਾ। ਇਹ ਸ਼ਖਸ ਨੂੰ ਤੁਸੀਂ ਦੇਖ ਲਿਆ, ਇਹਨਾਂ ਦੀ ਖਬਰ ਅਸੀਂ ਪਹਿਲਾਂ ਕਰੀ ਸੀ, ਬਿਲਕੁਲ ਉਸ ਚਰਚ ਦੇ ਦੂਜੇ ਪਾਸੇ ਜਦੋਂ ਤੁਹਾਡਾ ਬੇਟਾ ਮਰਿਆ ਸੀ।
ਹਾਂਜੀ ਹਾਂਜੀ
ਇੱਕ ਪਹਿਲਾਂ ਮਰ ਗਿਆ ਚਿੱਟੇ ਨਾਲ, ਦੂਜਾ ਤੁਹਾਡਾ ਉਹ ਬੇਟਾ ਮਿਲ ਰਿਹਾ, ਅੱਜ ਭਤੀਜਾ ਚਲਾ ਗਿਆ।
ਹਾਂਜੀ ਹਾਂ ਇਹ ਹਾਂਜੀ ਇਹ ਕੀਤਾ ਜਾਵੇ।
ਕੀ ਬੰਦ ਨਹੀਂ ਹੋ ਰਿਹਾ? ਤੁਸੀਂ ਉਦੋਂ ਵੀ ਕਿਹਾ ਸੀ ਇਹਨੂੰ ਬੰਦ ਕੀਤਾ ਜਾਵੇ, ਰੋ ਰੋ ਕੇ ਗੱਲਾਂ ਕਰ ਰਹੇ ਸੀ।
ਹਾਂਜੀ, ਅਸੀਂ ਬਹੁਤ ਸਾਰਾ ਪਾਸੇ ਕਰਲਾਨੇ ਆ ਜੀ, ਸਾਡੀ ਗੱਲ ਨਹੀਂ ਸੁਣਦਾ ਕੋਈ।
ਹੂੰ
ਜੇ ਅਸੀਂ ਚਿੱਟੇ ਵਾਲਿਆਂ ਨੂੰ ਰੋਕਣੇ ਜੀ, ਸਾਡੇ ਗਲ ਪੈਂਦੇ ਨੇ, ਧਮਕੀਆਂ ਦਿੰਦੇ ਨੇ ਸਾਨੂੰ, ਲੈ ਵੀ ਇਹ ਸਾਨੂੰ ਤੁਸੀਂ ਕੌਣ ਹੁੰਦੇ ਰੋਕ ਸਕਦੇ?
ਹੂੰ
ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਕਿਸੇ ਮੌਕੇ ਘਰੇ ਹੁੰਦੇ, ਕਿਸੇ ਮੌਕੇ ਨਹੀਂ ਹੁੰਦੇ। ਮੈਂ ਇਹ ਕਹਿੰਦਾ ਆਹ ਮੇਰੇ ਚਾਚੇ ਦੇ ਲੜਕੇ ਨੇ ਤੇ ਇਹ ਦੋ ਜਣੇ ਅੱਗੇ ਪਹਿਲਾਂ ਮੇਰਾ ਛੋਟਾ ਵੀਰ ਗਿਆ ਚਲਾ, ਇੱਕ ਇਹ ਹੁਣ ਚੱਲਿਆ ਚਿੱਟੇ ਦੇ ਕਾਰਨ।
ਸੁਣ ਲਿਆ ਤੁਸੀਂ, ਇੱਕੋ ਘਰ ਦੇ ਵਿੱਚੋਂ ਚਾਰ ਲਾਸ਼ਾਂ ਚਿੱਟੇ ਦੇ ਨਾਲ ਨਿਕਲੀਆਂ ਨੇ। ਦੋ ਪੁੱਤ ਇਹਨਾਂ ਦੇ ਗਏ ਆ, ਦੋ ਇਸ ਘਰ ਚੋਂ ਗਏ ਆ, ਦੋ ਇਸ ਘਰ, ਸ਼ਰੀਕੇ ਦੇ ਵਿੱਚ ਚਾਰ ਨੌਜਵਾਨ ਚਿੱਟੇ ਦੀ ਭੇਟ ਚੜ ਗਏ। ਹੁਣ ਮਾਤਾ ਰੋ ਰਹੀ ਹੈ, ਕੁਰਲਾ ਰਹੀ ਹੈ, ਫਾਦਰ ਪਹਿਲਾਂ ਨਹੀਂ ਹੈਗੇ ਸਿਰ ਤੇ। ਤੇ ਆਹ ਭਾਈ ਤਲਵੰਡੀ ਸੀ, ਕਹਿੰਦਾ ਮੈਂ ਜਦੋਂ ਉੱਥੋਂ ਸੁਣ ਕੇ ਆਇਆ ਤੇ ਦੱਸਣ ਵਾਲੇ ਦੱਸਦੇ ਆ ਵੀ ਜਦੋਂ ਉਹਨੂੰ ਚਿੱਟਾ ਦਾ ਸੇਵਨ ਵੱਧ ਕਰ ਲਿਆ ਤੇ ਗਰਮੀ ਮਹਿਸੂਸ ਕਰਦਾ ਸੀ, ਪਾਣੀ ਪਾਈ ਜਾ ਰਿਹਾ ਸੀ ਇਸੇ ਜਗ੍ਹਾ ਤੇ ਮੋਟਰ ਚਲਾ ਕੇ। ਬਿਲਕੁਲ ਇੱਕ ਸਿੰਪਲ ਘਰ ਹੈ, ਛੋਟਾ ਪਰਿਵਾਰ ਹੈ, ਛੋਟਾ ਘਰ ਹੈ, ਪਰ ਬਸਤੀ ਗੁਰੂ ਕਰਮ ਸਿੰਘ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ, ਚਿੱਟਾ ਲੋਕ ਸ਼ਰੇਆਮ ਪੀਂਦੇ ਆ, ਜਿਸ ਕਰਕੇ ਆਏ ਦਿਨ ਕੁਝ ਸਮੇਂ ਬਾਅਦ ਕੋਈ ਨਾ ਕੋਈ ਨਵੀਂ ਮੌਤ ਸੁਣਨ ਨੂੰ ਮਿਲਦੀ ਹੈ। ਕੀ ਗੁਰੂ ਹਰਸਹਾਏ ਦੇ ਵਿੱਚ ਚਿੱਟਾ ਬੰਦ ਹੋ ਗਿਆ? ਕੀ ਪੰਜਾਬ ਸਰਕਾਰ ਜਿਹੜੇ ਵਾਅਦੇ, ਜਿਹੜੇ ਦਾਅਵੇ ਕਰ ਰਹੀ ਹੈਗੀ ਹੈ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੋ ਰਹੀ ਹੈ, ਕੀ ਯੁੱਧ ਨਸ਼ਿਆਂ ਵਿਰੁੱਧ ਗੁਰੂ ਹਰਸਹਾਏ ਦੇ ਵਿੱਚ ਦਿਖਾਈ ਦਿੱਤਾ? ਆਮ ਆਦਮੀ ਪਾਰਟੀ ਦੇ ਕਈ ਵਰਕਰ ਪਾ ਰਹੇ ਨੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਰਾਚ ਕਰਤਾ, ਅਸੀਂ ਆਹ ਕੰਮ ਕਰਤੇ। ਇਸ ਬਸਤੀ ਦੀ ਗੱਲ ਦੱਸ ਦਿੰਦੇ ਹਾਂ, ਇਸ ਬਸਤੀ ਦੇ ਵਿੱਚ ਦੋ ਕੋੜ ਹੈ, ਇੱਕ ਚਿੱਟੇ ਦਾ ਕੋੜ ਹੈ ਨਸ਼ੇ ਦਾ, ਦੂਜਾ ਗੰਦੇ ਪਾਣੀ ਦਾ। ਗੰਦੇ ਪਾਣੀ ਦੇ ਨਾਲ ਇਹਨਾਂ ਲੋਕਾਂ ਨੂੰ ਪੀਲੀਆ ਹੋ ਰਿਹਾ, ਗੰਦੇ ਪਾਣੀ ਦੇ ਨਾਲ ਇਹਨਾਂ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਚਮੜੀ ਦੇ ਰੋਗ ਲੱਗ ਰਹੇ ਨੇ, ਫੇਫੜੇ ਤੱਕ ਖਰਾਬ ਹੋ ਰਹੇ ਨੇ, ਉੱਥੇ ਵੀ ਧਿਆਨ ਨਹੀਂ ਹੈ। ਕੀ ਤੁਸੀਂ ਤਿੰਨ ਸਾਲਾਂ ਦੇ ਵਿੱਚ ਵਿਕਾਸ ਕੀਤਾ ਤਾਂ ਇਹਨਾਂ ਲੋਕਾਂ ਦਾ ਵਿਕਾਸ ਕੀ ਕੀਤਾ ਬਸਤੀ ਗੁਰੂ ਕਰਮ ਸਿੰਘ ਵਾਲਿਆਂ ਦਾ? ਬਸਤੀ ਗੁਰੂ ਕਰਮ ਸਿੰਘ ਭੱਠਾ ਬਸਤੀ, ਬਸਤੀ ਗੁਰੂ ਕਰਮ ਸਿੰਘ ਦੇ ਲੋਕ ਇਹ ਬਸ਼ਿੰਦੇ, ਕੀ ਇਹ ਲੋਕ ਇਨਸਾਨ ਨਹੀਂ ਹੈਗੇ?
ਕੀ ਇਹਨਾਂ ਨੂੰ ਜ਼ਿੰਦਗੀ ਜੀਣ ਦਾ ਹੱਕ ਨਹੀਂ ਹੈ? ਕੀ ਇਹਨਾਂ ਲੋਕਾਂ ਨੂੰ ਆਪਣੀ ਮੰਗ ਉਠਾਉਣ ਦਾ ਹੱਕ ਨਹੀਂ ਹੈ? ਜੇਕਰ ਤੁਸੀਂ ਇਸ ਬਸਤੀ 'ਚ ਆਉਂਦੇ ਹੋ ਤਾਂ ਆ ਕੇ ਦੇਖ ਲਿਓ। ਹੁਣ ਵੀ ਗੱਡੀ ਅਸੀਂ ਉੱਧਰ ਲੈ ਕੇ ਗਏ ਸੀ, ਗੋਡੇ ਗੋਡੇ ਪਾਣੀ ਅੱਜ ਵੀ ਖੜਾ, ਤੇ ਜੇ ਬਾਰਿਸ਼ ਹੋ ਜਾਵੇ ਨਾ, ਮੰਜਿਆਂ ਦੇ ਆ ਘਰਾਂ ਦੇ ਵਿੱਚ ਮੰਜਿਆਂ, ਬਿਸਤਰਿਆਂ, ਬੈੱਡਾਂ ਤੱਕ ਪਾਣੀ ਆ ਜਾਂਦਾ। ਇਹ ਹਾਲਾਤ ਨੇ ਇੱਥੋਂ ਦੇ, ਤੇ ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਮੈਨੂੰ ਨਹੀਂ ਲੱਗਦਾ ਕਿਸੇ ਇਸ ਸਰਕਾਰ ਦੇ ਨੁਮਾਇੰਦੇ ਨੇ ਗੱਲ ਸੁਣੀ ਹੋਊਗੀ। ਸ਼ਾਇਦ ਇਸ ਤੋਂ ਹਲਕੇ ਦੇ ਵਿਧਾਇਕ, ਮੈਨੂੰ ਲੱਗਦਾ ਉਹ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਆ। ਕਦੇ ਵੜ ਕੇ ਦੇਖਿਓ ਅ, ਵਿਧਾਇਕ ਸਾਹਿਬ ਵੀ ਇਸ ਹਲਕੇ ਦੇ ਵਿੱਚ, ਅ, ਇਹਨਾਂ ਬਸਤੀਆਂ ਦੇ ਵਿੱਚ, ਪਤਾ ਲੱਗ ਜਾਊਗਾ ਜਿਹੜੇ ਵਾਅਦੇ ਦਾਅਵੇ ਤੁਸੀਂ ਕੀਤੇ ਸੀ ਨਾ, ਇੱਥੇ ਕਿੰਨੇ ਕੁ ਪੂਰੇ ਹੋਏ ਆ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ, ਤਾਂ ਹੀ ਅਸੀਂ ਹਰ ਗੱਲ ਤੇ ਹਰ ਖਬਰ ਦੇ ਵਿੱਚ ਕਹਿੰਦੇ ਆ, ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ। ਸਾਡਾ ਕੰਮ ਹੈ ਲੋਕਾਂ ਦੀ ਆਵਾਜ਼ ਚੱਕਣਾ, ਸਾਡਾ ਕੰਮ ਹੈ ਲੋਕਾਂ ਦੀ ਆਵਾਜ਼ ਚੱਕ ਕੇ ਪ੍ਰਸ਼ਾਸਨ ਤੱਕ ਲਿਜਾਣੀ, ਉਸ ਮਸਲੇ ਦਾ ਹੱਲ ਕਰਨਾ ਪ੍ਰਸ਼ਾਸਨ ਦਾ। ਕੀ ਚਿੱਟਾ ਬੰਦ ਹੋ ਗਿਆ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।